ਕੀ ਤੁਹਾਡਾ ਡਾਟਾ ਵੀ ਜਲਦੀ ਖਤਮ ਹੋ ਜਾਂਦਾ ਹੈ ਤੇ ਤੁਸੀਂ ਵਾਰ-ਵਾਰ ਆਪਣੇ ਫੋਨ ਨੂੰ ਅਪਡੇਟ ਕਰਕੇ ਥੱਕ ਚੁੱਕੇ ਹੋ? ਤਾਂ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਟ੍ਰਿਕ ਨਾਲ ਆਪਣਾ ਜੋ ਡੇਟਾ ਹੈ ਉਹ ਆਪਾਂ ਸੇਵ ਕਰ ਸਕਦੇ ਹਾਂ, ਬਚਾ ਸਕਦੇ ਹਾਂ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Tech Gyaan Punjab ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਇੱਕ ਛੋਟੀ ਜਿਹੀ ਟ੍ਰਿਕ ਨੂੰ ਫੋਲੋ ਕਰਕੇ ਆਪਾਂ ਆਪਣਾ ਜੋ ਡੇਟਾ ਹੈ ਉਹ ਆਪਾਂ ਸੇਵ ਕਰ ਸਕਦੇ ਹਾਂ, ਬਚਾ ਸਕਦੇ ਹਾਂ। So let's begin. ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਤੇ ਜਿੱਥੇ ਆਪਾਂ ਡਾਟਾ ਸੇਵਿੰਗ ਦੀ ਆਪਸ਼ਨ ਦਿੱਤੀ ਹੋਈ ਹੈ, ਜਿਹਨੂੰ ਕਿ ਆਪਾਂ ਜਾ ਕੇ ਔਨ ਕਰ ਦਾਂਗੇ। ਤੇ ਇਸ ਵਿੱਚ ਹੋਰ ਵੀ ਕਾਫੀ ਸਾਰੀਆਂ ਆਪਸ਼ਨਸ ਮਿਲ ਜਾਂਦੀਆਂ, ਜਿੱਦਾਂ ਕਿ reduce video quality, reduce download quality, play on WiFi only। ਇਹਨੂੰ ਆਪਾਂ ਕੀ ਆ ਔਨ ਕਰ ਦਾਂਗੇ ਔਰ ਰਿਡਿਊਸ ਡਾਊਨਲੋਡ ਕੁਆਲਿਟੀ ਨੂੰ ਆਪਾਂ ਆਫ ਕਰ ਦਾਂਗੇ। ਸੋ ਇਸ ਸੈਟਿੰਗਸ ਦੇ ਨਾਲ ਜਿਹੜਾ ਆਪਣਾ ਕੀ ਡੇਟਾ ਹੈ ਉਹ ਬਹੁਤ ਜ਼ਿਆਦਾ ਸੇਵ ਹੋ ਜਾਂਦਾ। ਸੋ ਇੱਕ ਨੈਕਸਟ ਆਪਾਂ YouTube ਤੇ ਜਾ ਕੇ ਆਪਾਂ ਐਪ ਦੀ ਜਿਹੜੀ ਸੈਟਿੰਗ ਕਰਨੀ ਹੈ, ਉਸ ਦੇ ਵਿੱਚ ਆਪਾਂ ਸੇਮ ਨੋਟੀਫਿਕੇਸ਼ਨ ਐਪ ਦੇ ਵਿੱਚ ਜਾਵਾਂਗੇ, ਜਿਹਦੇ ਵਿੱਚ ਡਾਟਾ ਯੂਸੇਜ ਤੇ ਜਿਹੜਾ ਬੈਕਗਰਾਉਂਡ ਡੇਟਾ ਹੈ ਨਾ, ਉਹਨੂੰ ਆਪਾਂ ਜਾ ਕੇ ਕੀ ਹੈ ਉੱਥੇ ਆਫ ਕਰ ਦੇਣਾ ਹੈ। ਇਸ ਨਾਲ ਕੀ ਹੋਏਗਾ ਕਿ ਆਪਣਾ ਜੋ YouTube ਦੀ ਜਿਹੜੀ ਕੰਜ਼ੰਪਸ਼ਨ ਹੋਏਗੀ ਡੇਟਾ ਦੀ, ਉਹ ਰਿਡਿਊਸ ਹੋ ਜਾਏਗੀ। ਸੋ ਇੱਕ ਨੈਕਸਟ ਸਟੈਪ ਆਪਾਂ ਇਹ ਫੋਲੋ ਕਰਨਾ ਹੈ ਕਿ ਆਪਾਂ ਜੋ ਸਾਰੇ ਐਪਲੀਕੇਸ਼ਨਸ ਹੁੰਦੀਆਂ ਆਪਣੀਆਂ, ਜਿੱਦਾਂ ਕਿ ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਜੋ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਸੋ ਉਹਨਾਂ ਦੇ ਜਿਹੜੇ ਡੇਟਾ ਦੀ ਜਿਹੜੀ ਆਪਸ਼ਨਸ ਹੈ ਉਹਨੂੰ ਵੀ ਆਪਾਂ ਬੰਦ ਕਰ ਦਾਂਗੇ। ਉਹਨਾਂ ਜਿਹੜਾ ਬੈਕਗਰਾਉਂਡ ਡੇਟਾ ਉਹਨੂੰ ਵੀ ਆਪਾਂ ਬੰਦ ਕਰ ਦਾਂਗੇ, ਜਾਂ ਫਿਰ ਆਪਾਂ ਕੀ ਹੈ ਥੋੜ੍ਹੀਆਂ ਬਹੁਤੀਆਂ ਰਿਸਟ੍ਰਿਕਸ਼ਨਸ ਲਗਾ ਦੇਵਾਂਗੇ ਉਹਨੂੰ ਕਿ ਇੱਕ ਲਿਮਟਿਡ ਟਾਈਮ ਲਈ ਆਪਾਂ ਇੱਕ ਰਿਸਟ੍ਰਿਕਸ਼ਨ ਲਾ ਦਾਂਗੇ ਕਿ ਇੱਥੇ ਜਿਹੜਾ YouTube ਹੈ ਜਾਂ ਇੰਸਟਾਗ੍ਰਾਮ ਆ, ਓਨਾ ਹੀ ਡਾਟਾ ਕੰਜ਼ਿਊਮ ਕਰੂਗਾ ਜਿੰਨਾ ਆਪਾਂ ਉਹਦੇ ਵਿੱਚ ਸੈੱਟ ਕੀਤਾ ਹੋਏਗਾ, ਜਿੰਨੀ ਆਪਾਂ ਰਿਸਟ੍ਰਿਕਸ਼ਨਸ ਲਾਈ ਹੋਵੇਗੀ। ਸੋ ਇਸ ਨੂੰ ਆਪਾਂ ਕੀ ਕਰਾਂਗੇ, ਇਸ ਬੈਕਗਰਾਉਂਡ ਡੇਟਾ ਨੂੰ ਇਹਨੂੰ ਆਪਾਂ ਕੀ ਕਰ ਦਾਂਗੇ, ਆਫ ਕਰ ਦਾਂਗੇ। ਸੋ ਇਹ ਸੈਟਿੰਗ ਕਰਨ ਤੋਂ ਬਾਅਦ ਆਪਾਂ ਥੋੜ੍ਹੀਆਂ ਬਹੁਤੀਆਂ ਹੋਰ ਸੈਟਿੰਗਸ ਕਰਾਂਗੇ, ਜਿਸ ਨਾਲ ਕਿ ਆਪਣਾ ਜੋ ਡੇਲੀ ਯੂਸੇਜ, ਜੋ ਆਪਣਾ ਡੇਟਾ ਹੁੰਦਾ ਹੈ, ਉਹ ਘੱਟ ਤੋਂ ਘੱਟ ਯੂਜ਼ ਹੋਏਗਾ, ਤਾਂ ਆਪਾਂ ਡੇਟਾ ਆਪਣਾ ਸੇਵ ਕਰ ਸਕਦੇ ਹਾਂ। ਸੋ ਇੱਕ ਨੈਕਸਟ ਟ੍ਰਿਕ ਇੱਕ ਹੋਰ ਹੈਗੀ ਹੈ ਕਿ ਆਪਾਂ ਕੀ ਕਰਨਾ ਹੈ, ਜੋ ਸੈਟਿੰਗ ਖੋਲ੍ਹਣੀ ਆਪਣੀ, ਉਹਦੇ ਵਿੱਚ ਆਪਾਂ ਕੀ ਕਰਨਾ, ਇੱਕ ਨੈਟਵਰਕ ਐਂਡ ਇੰਟਰਨੈਟ ਆਪਸ਼ਨਸ ਮਿਲਦੀਆਂ ਆਪਾਂ ਨੂੰ ਸੈਟਿੰਗਸ ਦੇ ਵਿੱਚ। ਜਦੋਂ ਆਪਾਂ ਆਪਣਾ ਮੋਬਾਈਲ ਫੋਨ ਦੀ ਸੈਟਿੰਗ ਓਪਨ ਕਰਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਨੈਟਵਰਕਸ ਐਂਡ ਇੰਟਰਨੈਟ ਦੀ ਇੱਕ ਆਪਸ਼ਨ ਮਿਲਦੀ ਹੈ। ਇਸ ਨੂੰ ਵੀ ਆਪਾਂ ਇਸ ਦੇ ਥਰੂ ਵੀ ਆਪਾਂ ਜਦੋਂ ਆਪਣੀ ਜੋ ਜ਼ਿਆਦਾ ਕੰਜ਼ੰਪਸ਼ਨ ਹੁੰਦੀ ਆ ਡੇਟਾ ਦੀ, ਉਹਨੂੰ ਵੀ ਆਪਾਂ ਇਸ ਟ੍ਰਿਕ ਦੇ ਜ਼ਰੀਏ ਆਪਾਂ ਕੀ ਇਹਨੂੰ ਰਿਡਿਊਸ ਕਰਾਂਗੇ। ਇਹਦੇ ਵਿੱਚ ਆਪਾਂ ਕੀ ਕਰਨਾ, ਜੋ ਨੈਵੀਗੇਟ ਹੈ, ਜੋ ਇੰਟਰਨੈਟ ਔਰ ਨੈਟਵਰਕ ਦੀ ਨੈਵੀਗੇਸ਼ਨ ਹੁੰਦੀ ਹੈ, ਉਹਨੂੰ ਆਪਾਂ ਕੀ ਕਰਾਂਗੇ, ਉਹਦੀ ਸੈਟਿੰਗ ਨੂੰ ਓਪਨ ਕਰਾਂਗੇ ਜਾ ਕੇ। ਇਹਦੇ ਵਿੱਚ ਕੀ ਹੋਊਗਾ ਕਿ ਆਪਾਂ ਇਹਨੂੰ ਵਾਈਫਾਈ ਤੇ ਕਨੈਕਟ ਕਰ ਦਾਂਗੇ ਕਿ ਜਦੋਂ ਕੋਈ ਵੀ ਆਪਾਂ ਸੋਫਟਵੇਅਰ ਅਪਡੇਟ ਕਰਦੇ ਹਾਂ ਜਾਂ ਕੁਝ ਵੀ ਆਪਾਂ ਫੋਨ ਦੀ ਅਪਡੇਸ਼ਨ ਕਰਦੇ ਹਾਂ, ਤਾਂ ਆਪਣੇ ਜਿਹੜੇ ਫੋਨ ਦਾ ਡੇਟਾ ਹੈ ਉਹ ਯੂਜ਼ ਨਾ ਕੀਤਾ ਜਾਵੇ। ਤੇ ਆਪਾਂ ਕੀ ਕਰਨਾ, ਇਹਨੂੰ ਵਾਈਫਾਈ ਤੇ ਔਨ ਕਰ ਦੇਣਾ। ਇਸ ਨਾਲ ਕੀ ਹੋਏਗਾ, ਆਪਣੀ ਜਿਹੜੀ ਰਿਡਕਸ਼ਨ ਘੱਟ ਹੋ ਜਾਵੇਗੀ।
ਸੋ ਨੈਕਸਟ ਸਟੈਪ ਇੱਕ ਆਪਾਂ ਇੰਸਟਾਗ੍ਰਾਮ, ਜੋ ਕਿ ਆਪਾਂ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਜੋ ਇੰਟਰਨੈਟ ਆ ਔਰ ਜੋ ਆਪਣਾ ਡੇਟਾ ਹੈ, ਉਹ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਇਸ ਐਪ ਦੇ ਥਰੂ ਆਪਣਾ ਕੰਜ਼ਿਊਮ ਹੁੰਦਾ। ਸੋ ਇਹਨੂੰ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਕੀ ਕਰਾਂਗੇ? ਸੈਟਿੰਗਸ ਦੇ ਵਿੱਚ ਜਾਵਾਂਗੇ, ਐਪਸ ਨੂੰ ਓਪਨ ਕਰਾਂਗੇ। ਤਾਂ ਜਿਹੜਾ ਆਪਣਾ Mobile Data ਜਾਂ ਵਾਈਫਾਈ ਹੈ, ਉਹਨੂੰ ਕੀ ਕਰਾਂਗੇ ਆਪਾਂ ਜਾ ਕੇ ਜਿਹੜਾ ਬੈਕਗਰਾਉਂਡ ਡੇਟਾ ਔਰ ਜੋ Mobile Data ਉਹਨੂੰ ਆਪਾਂ ਵਾਈਫਾਈ ਤੇ ਕਰ ਦਾਂਗੇ ਜਾਂ ਫਿਰ ਉਹਨੂੰ ਬੰਦ ਕਰ ਦਾਂਗੇ। ਇਸ ਨਾਲ ਕੀ ਹੋਊਗਾ ਕਿ ਆਪਣੀ ਜਿਹੜੀ ਹੈ ਉਹ ਯੂਸੇਜ ਹੋਊਗਾ ਡਾਟਾ ਦਾ, ਉਹ ਘੱਟ ਜਾਏਗਾ ਤੇ ਆਪਣਾ ਡੇਟਾ ਜਿਹੜਾ ਸੇਵ ਹੋਣ ਲੱਗ ਪਏਗਾ। ਠੀਕ ਹੈ? ਸੋ ਇਹ ਸੈਟਿੰਗ ਕਰਨ ਤੋਂ ਬਾਅਦ ਆਪਣੀ ਕੀ ਹੋ ਜੂਗੀ? ਜਿਹੜਾ ਡੇਟਾ ਹੈ ਆਪਣਾ ਉਹ ਕਲੀਅਰ ਆਊਟ ਆਪਣਾ ਕੀ ਹੈ ਘੱਟ ਕੰਜ਼ਿਊਮ ਹੋਊਗਾ ਤੇ ਆਪਾਂ ਕਾਫੀ ਸਾਰਾ ਆਪਣਾ ਜੋ ਡੇਟਾ ਆਪਾਂ ਸ਼ਾਮ ਤੱਕ ਜੋ ਯੂਜ਼ਲੀ ਆਪਾਂ ਕੀ ਕਰਦੇ ਹਾਂ, ਆਪਾਂ ਸ਼ਾਮ ਤੱਕ ਆਪਣੀ ਜੋ ਇੱਕ ਜਾਂ ਡੇਢ ਜਾਂ ਦੋ ਐਮ ਬੀ ਜਲਦੀ ਖਤਮ ਹੋ ਜਾਂਦੀ ਹੈ। ਸੋ ਇਸ Tricks ਦੇ ਨਾਲ ਆਪਾਂ ਕੀ ਕਰਾਂਗੇ? ਜੋ ਆਪਣਾ ਡੇਟਾ ਵੱਧ ਕੰਜ਼ਿਊਮ ਹੁੰਦਾ ਉਹਨੂੰ ਆਪਾਂ ਕੀ ਹੈ ਸੇਵ ਕਰ ਸਕਦੇ ਹਾਂ ਤੇ ਆਪਾਂ ਜਦੋਂ ਆਪਾਂ ਨੂੰ ਯੂਜ਼ੇਬਲ ਆਪਾਂ ਯੂਜ਼ ਕਰਨਾ ਹੋਏ, ਉਸ ਟਾਈਮ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਇਹ ਜੋ ਛੋਟੀਆਂ ਛੋਟੀਆਂ Tricks ਹੈ, ਇਹਦੇ ਨਾਲ ਤੁਹਾਡਾ ਜਿਹੜਾ ਡਾਟਾ ਹੈ ਉਹ ਸੇਵ ਹੋ ਜਾਏਗਾ, ਜਾਂ ਤੁਸੀਂ ਜੋ ਆਪਣਾ ਇੰਟਰਨੈਟ ਦੀ ਸੇਵਾਵਾਂ ਜਿਹੜੀਆਂ ਹੁੰਦੀਆਂ ਨੂੰ ਆਪਾਂ ਈਜ਼ੀਲੀ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਅਗਰ ਤੁਹਾਨੂੰ ਵੀ ਇਹ ਵੀਡੀਓਜ਼ ਦੇ ਵਿੱਚ ਦਿੱਤੀ ਗਈ ਜੋ ਇਨਫੋਰਮੇਸ਼ਨ ਹੈ ਤੁਹਾਨੂੰ ਯੂਜ਼ਫੁਲ ਲੱਗੀ, ਤਾਂ ਇਸ ਨਾਲ ਤੁਹਾਡਾ ਕੀ ਜੋ ਡੇਟਾ ਸੇਵ ਹੋਇਆ, ਤਾਂ ਲਾਈਕ ਔਰ ਕਮੈਂਟ ਜ਼ਰੂਰ ਕਰਕੇ ਜਾਣਾ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Keep supporting.